ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਕਰੀ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਟੋਟਲ 5 ਹੀਫਰ ਲੈ ਕੇ ਆਂਦੇ ਆ ਜੀ। ਟੌਪ ਕਲਾਸ ਹੀ ਆ ਜੀ, ਸਾਰੇ ਦੇ ਸਾਰੇ ਬੱਚੇ ਖੀਰੇ ਆ।
ਮੂੰਹ ਦਿਖਾ।
ਵਿੱਚੋਂ ਜਿਨ੍ਹਾਂ ਦਾ ਰਿਕਾਰਡ ਬਾਈ ਦੱਸਦਾ ਕਿ ਮਗਰੋਂ ਆਇਆ ਹੋਊਗਾ, ਉਹਦਾ ਆਪਾਂ ਜ਼ਰੂਰ ਦੇਵਾਂਗੇ। ਫੁੱਲ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਜੀ ਗੁਰਪ੍ਰੀਤ ਸਿੰਘ, ਪਿੰਡ ਕੋਕਰੀ ਕਲਾਂ, ਮੋਗਾ ਜ਼ਿਲ੍ਹਾ।
ਠੀਕ ਹੈ ਵੀਰੇ, ਪੰਜ ਨਗ ਆ ਜੀ ਅੱਜ।
ਪੰਜ ਨਗ ਬਾਈ।
ਇਧਰੋਂ ਡੱਬੀ ਵੱਛੀ ਤੋਂ ਸ਼ੁਰੂ ਕਰਾਂਗੇ। ਉਮਰ ਕਿੰਨੀ ਬੱਚੇ ਦੀ ਜੀ?
ਇਹਦੀ ਉਮਰ ਹੈਗੀ ਹੈ ਬਾਈ ਜੀ 11 ਮਹੀਨੇ, ਦੰਦੋ ਖੀਰੀ ਹੈ ਜੀ, ਗਾਰੰਟੀ ਬਾਈ।
ਦੰਦੋ ਜੀ? ਗਾਰੰਟੀ ਹੈ ਜੀ? ਠੀਕ ਹੈ ਵੀਰੇ,
ਪੰਜਾਂ ਵੱਛੀਆਂ ਦੇ ਬਾਈ ਚਾਰ ਹੀ ਥਣ ਹੋਣਗੇ, ਕੋਈ ਫੋੜ ਛਾਂਗ ਨਹੀਂ।
ਠੀਕ ਆ, ਠੀਕ ਹੈ ਜੀ, ਫੁੱਲ ਗਾਰੰਟੀ ਹੋਊਗੀ।
ਹਾਂਜੀ,
ਤੇ ਸੀਮਨ ਰਿਕਾਰਡ ਮਿਲਿਆ ਵੀਰੇ ਦਾ?
ਸੀਮਨ ਰਿਕਾਰਡ ਨਹੀਂ ਬਾਈ, ਹੈ ਚੰਗੇ ਸੀਮਨ ਦੀਆਂ ਹੀ ਆ, ਪਰ ਆਪਾਂ ਹਨਾ ਕਾਹਨੂੰ ਐਵੇਂ ਦੱਸਣਾ, ਹਾਂ ਕਹਿ ਕੇ ਨਹੀਂ ਚੀਜ਼ ਦੇਣੀ।
ਆਪਾਂ ਕਹਿ ਕੇ ਨਹੀਂ ਦੇਣੀ ਜੀ। ਬਾਕੀ ਵੀਰੇ ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਆ, ਬਾਕੀ ਝੋਲੀ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਥਣ ਨਿਖੜਮਾ।
ਹਾਂਜੀ
ਜਿਹੜੇ ਵੀਰ ਬਰੀਡਰ ਹੋਣਗੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ, ਚੰਗੇ ਸੀਮਨ ਦੀ ਆ। ਬਾਈ ਕਹਿੰਦਾ ਪਰ ਜਦੋਂ ਲਿਖਤੀ ਰੂਪ ਚ ਗੱਲ ਨਾ ਆਵੇ ਫਿਰ ਆਪਾਂ ਕਹਿ ਕੇ ਨਹੀਂ ਦਿੰਦੇ।
ਹਾਂਜੀ, ਬਾਕੀ ਬਾਈ ਹਾਂਜੀ ਸਵੀਆਂ ਪਲੀਆਂ ਪਰਖ ਵਾਲਾ ਬੰਦਾ ਆਪ ਹੀ ਹਨਾ।
ਠੀਕ ਆ, ਦੰਦ ਚੈੱਕ ਹੀ ਕਰਾ ਦਿਓ ਵੀਰੇ, ਕਿਉਂਕਿ ਇਹ ਵੈੜ ਵੱਡੀ ਆ ਸਾਰੀਆਂ ਚ ਜੀ।
ਲਿਆਓ
ਲਓ ਜੀ, ਕਰੋ ਚੈੱਕ। ਕਹਿਣ ਦੀ ਗੱਲ ਨਹੀਂ, ਜਿਹੜੀ ਗੱਲ ਕਹਿਤੀ ਉਹੀ ਹੋਊਗੀ, ਗਰੰਟਡ ਖੀਰੀ ਹੈ ਜੀ।
ਉਹੀ
ਤੇ ਮੁੱਲ ਜਮਾ ਜਾਇਜ਼ ਆ, ਜਿਹੜੇ ਲੈਣੇ ਹੀ ਆ ਉਹੀ ਦੱਸਿਓ ਜੀ।
ਮੁੱਲ ਬਾਈ ਜੀ ਫੋਨ ਤੇ ਕਰ ਲਾਂਗੇ, ਹੋ ਜਾਏ ਜੀ।
ਹੋਊਗਾ ਜਾਇਜ਼ ਜੀ।
ਹਾਂਜੀ,
ਠੀਕ ਆ। ਆਹ ਵੱਛੀ ਵੀਰੇ, ਪਹਿਲਾਂ ਤਾਂ ਜਾਤ ਬਰੀਡ ਚੈੱਕ ਕਰੋ। ਇਹੋ ਜਿਹਾ ਪ੍ਰਿੰਟ ਆ ਜੇ ਤਾਂ 10-20 ਹਜ਼ਾਰ ਵੈੜ ਉਹੀ ਮਹਿੰਗੀ ਹੋ ਜਾਂਦੀ ਆ। ਬੱਚਾ ਕਿੰਨੇ ਉਮਰ ਆ ਜੀ ਇਹਦੀ?
ਇਹਦੀ ਉਮਰ ਬਾਈ ਜੀ 8 ਮਹੀਨੇ ਆ ਜੀ, ਬੱਚਾ ਹੀ ਹੈ ਜੀ।
ਹਜੇ ਬੱਚਾ ਹੀ ਆ ਛੋਟਾ, ਸਾਂਭਣ ਯੋਗ ਚੀਜ਼ ਆ। ਕਿਹੜੇ ਸੀਮਨ ਦਾ ਵੀਰੇ ਇਹ?
ਹਾਂ, ਇਹ ਹੈ ਵੀ ਚੰਗੇ ਸੀਮਨ ਦਾ ਹੀ ਆ ਬਾਈ ਯਾਰ।
ਇਹ ਤਾਂ ਵੈਸੇ ਦੱਸਣ ਦੀ ਤਾਂ ਲੋੜ ਨਹੀਂ ਵੀਰੇ ਕਿਹੜੇ ਸੀਮਨ ਦੀ ਆ, ਖੁਦ ਗਵਾਹੀ ਭਰਦਾ ਵੀਰੇ।
ਹਾਂ, ਕਿਹੜੇ ਸੀਮਨ ਦਾ
ਚੈੱਕ ਕਰੋ, ਬਿਊਟੀ ਚੈੱਕ ਕਰੋ। ਨਵਾਂ ਫਾਰਮ ਸ਼ੁਰੂ ਕਰਨ ਲੱਗੇ ਆ, ਇਹੋ ਜਿਹੇ 5-4 ਬੱਚੇ ਪਾ ਲਓ ਵੀਰੇ ਤੇ ਧੰਨ ਧੰਨ ਕਰਾ ਦੇਣਗੇ।
ਕਢਾ ਦੇ ਗੇੜਾ ਹੋਰ ਕਢਾ ਦੇ ਇੱਕ।
ਤੇ ਜਿੱਦੇ ਆਹ ਬੱਚਾ ਤਿਆਰ ਹੋਣਾ ਨਾ, ਤੇ ਸਾਰਾ ਪਿੰਡ ਮਗਰ ਫਿਰੂਗਾ ਬਈ ਸਾਨੂੰ ਦੇ ਦਿਓ।
ਹਾਂਜੀ ਬਾਈ ਹਾਂਜੀ।
ਲਓ ਜੀ ਚੈੱਕ ਕਰੋ, ਕੁਆਲਿਟੀ ਦਾ ਅੰਤ ਕੋਈ ਨਹੀਂ, ਬਰੀਡ ਦਾ ਅੰਤ ਕੋਈ ਨਹੀਂ। ਮੇਲਿਆਂ 'ਚ ਖੜਨ ਵਾਲੀਆਂ ਚੀਜ਼ਾਂ ਵੀਰੇ। ਆਹ ਜਿਹੜਾ ਪ੍ਰਿੰਟ ਆ, ਫੋੜ ਸ਼ਾਂਕ ਭੋਰਾ ਵੀ ਨਹੀਂ। ਡਿਮਾਂਡ ਇਹਦੀ ਵੀ ਫੋਨ ਤੇ ਹੀ ਹੋਊਗੀ, ਹੋਊਗੀ ਜਾਇਜ਼ ਜੀ ਵੀਰੇ। ਤੇ ਤਿੰਨ ਬਾਈ ਕੋਲ ਨਾ ਛੋਟੇ ਬੱਚੇ ਆ। 3 ਨੰਬਰ ਦੀ ਵੀਰੇ ਇਹਦੀ ਉਮਰ ਕਿੰਨੀ ਆ ਜੀ?
ਇਹਦੀ ਉਮਰ ਬਾਈ ਜੀ ਹੈਗੀ ਆ 5 ਮਹੀਨੇ।
ਇਹਦੀ 5 ਮਹੀਨੇ ਬੱਚਾ ਹੀ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਫੋੜ ਸ਼ਾਂਕ ਭੂਰਾ ਵੀ ਨਹੀਂ। ਇਹ 5 ਮਹੀਨੇ ਦਾ ਛੋਟਾ ਬੱਚਾ ਜੀ। ਡਿਮਾਂਡ ਇਹਦੀ ਵੀ ਫੋਨ ਤੇ ਹੀ ਆ ਜੀ।
ਡਿਮਾਂਡ ਇਹਨਾਂ ਤਿੰਨਾਂ ਦੀ ਬਾਈ 15,500 ਰੁਪਿਆ ਤਿੰਨਾਂ ਦੀ ਲੈਣ ਦੇ।
ਤਿੰਨਾਂ ਦੀ, ਜੇ ਕੱਲੇ ਕੱਲੇ ਲੈ ਜੂ ਦਾ
ਕੱਲੀ ਕੱਲੀ ਦਾ ਬਾਈ 6-6000 ਰੁਪਿਆ।
6-6 ਹਜ਼ਾਰ ਰੁਪਈਆ।
ਹਾਂਜੀ,
ਬਾਕੀ ਝੋਲੀ ਇਹਦੀ ਵੀ ਚੈੱਕ ਕਰ ਸਕਦੇ ਹੋ, ਇਹਦੇ ਵੀ ਨਹੀਂ ਕੋਈ ਫੋੜ ਸ਼ਾਂਕ। ਬਾਕੀ ਫੇਸ ਕੁਆਲਿਟੀ ਇਹਦੀ ਵੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। 3 ਨੰਬਰ ਦੇ ਵੀ ਨਹੀਂ ਕੋਈ ਫੋੜ ਸ਼ਾਂਕ। ਜਿਹੜੇ ਤਿੰਨ ਛੋਟੇ ਬੱਚੇ ਆ, ਜਾਣੀ ਨੰਬਰ ਹੈਗਾ 3, 4 ਤੇ 5 ਨੰਬਰ।
ਇਹਨਾਂ ਦਾ ਹੈਗਾ 15.5, 15,500 ਰੁਪਿਆ ਡਿਮਾਂਡ ਆ।
15,500।
ਜੇ ਕੋਈ ਕੱਲਾ ਕੱਲਾ ਲੈਣ ਦਾ ਚਾਹਵਾਨ ਤਾਂ 6-6000 ਰੁਪਿਆ ਡਿਮਾਂਡ ਆ। ਆਹ ਦੋ ਬੱਚਿਆਂ ਦੀ ਡਿਮਾਂਡ ਹੈਗੀ ਆ। ਫੋਨ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।